ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, Truck ਪਲਟ ਜਾਂਦਾ ਹੈ, ਪਰ ਮਦਦ ਕਰਨ ਦੀ ਬਜਾਏ ਉੱਥੇ ਇੱਕ ਨੌਜਵਾਨ ਕੰਨ ਨੂੰ ਫੋਨ ਲਗਾ ਕੇ ਆਉਂਦਾ ਹੈ ਅਤੇ Truck ਦੇ ਵਿੱਚੋਂ ਨਿਕਲੀਆਂ ਹੋਈਆਂ ਕੋਲਡ ਡਰਿੰਕਸ ਹੈ ਜਿਹੜੀਆਂ ਚੱਕ ਕੇ ਚਲਾ ਜਾਂਦਾ ਹੈ ਅਤੇ ਆਸਾਨੀ ਦੇ ਨਾਲ ਹੀ ਉਹ ਆਉਂਦਾ ਹੈ ਕੰਨ ਨੂੰ ਫੋਨ ਲਗਾ ਕੇ। ਉੱਥੇ ਕੋਲਡ ਡਰਿੰਕਸ ਪਈਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਪੂਰਾ ਪੈਕਟ ਹੈ, ਇੱਕ ਬੰਡਲ ਹੈ ਜਿਹੜਾ ਚੱਕ ਲੈਂਦਾ ਹੈ ਅਤੇ ਚੁੱਪ ਚਪੀਤੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਕੰਨ ਨੂੰ ਫੋਨ ਲਾ ਕੇ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Bureau report, Ludhiana live. ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, Truck ਪਲਟ ਜਾਂਦਾ ਹੈ, ਪਰ ਮਦਦ ਕਰਨ ਦੀ ਬਜਾਏ ਉੱਥੇ ਇੱਕ ਨੌਜਵਾਨ ਕੰਨ ਨੂੰ ਫੋਨ ਲਗਾ ਕੇ ਆਉਂਦਾ ਹੈ ਅਤੇ Truck ਦੇ ਵਿੱਚੋਂ ਨਿਕਲੀਆਂ ਹੋਈਆਂ ਕੋਲਡ ਡਰਿੰਕਸ ਹੈ ਜਿਹੜੀਆਂ ਚੱਕ ਕੇ ਚਲਾ ਜਾਂਦਾ ਹੈ ਅਤੇ ਆਸਾਨੀ ਦੇ ਨਾਲ ਹੀ ਉਹ ਆਉਂਦਾ ਹੈ ਕੰਨ ਨੂੰ ਫੋਨ ਲਗਾ ਕੇ। ਉੱਥੇ ਕੋਲਡ ਡਰਿੰਕਸ ਪਈਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਪੂਰਾ ਪੈਕਟ ਹੈ, ਇੱਕ ਬੰਡਲ ਹੈ ਜਿਹੜਾ ਚੱਕ ਲੈਂਦਾ ਹੈ ਅਤੇ ਚੁੱਪ ਚਪੀਤੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਕੰਨ ਨੂੰ ਫੋਨ ਲਾ ਕੇ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Bureau report, Ludhiana live. ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, Truck ਪਲਟ ਜਾਂਦਾ ਹੈ, ਪਰ ਮਦਦ ਕਰਨ ਦੀ ਬਜਾਏ ਉੱਥੇ ਇੱਕ ਨੌਜਵਾਨ ਕੰਨ ਨੂੰ ਫੋਨ ਲਗਾ ਕੇ ਆਉਂਦਾ ਹੈ ਅਤੇ Truck ਦੇ ਵਿੱਚੋਂ ਨਿਕਲੀਆਂ ਹੋਈਆਂ ਕੋਲਡ ਡਰਿੰਕਸ ਹੈ ਜਿਹੜੀਆਂ ਚੱਕ ਕੇ ਚਲਾ ਜਾਂਦਾ ਹੈ ਅਤੇ ਆਸਾਨੀ ਦੇ ਨਾਲ ਹੀ ਉਹ ਆਉਂਦਾ ਹੈ ਕੰਨ ਨੂੰ ਫੋਨ ਲਗਾ ਕੇ। ਉੱਥੇ ਕੋਲਡ ਡਰਿੰਕਸ ਪਈਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਪੂਰਾ ਪੈਕਟ ਹੈ, ਇੱਕ ਬੰਡਲ ਹੈ ਜਿਹੜਾ ਚੱਕ ਲੈਂਦਾ ਹੈ ਅਤੇ ਚੁੱਪ ਚਪੀਤੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਕੰਨ ਨੂੰ ਫੋਨ ਲਾ ਕੇ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Bureau report, Ludhiana live. ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, Truck ਪਲਟ ਜਾਂਦਾ ਹੈ, ਪਰ ਮਦਦ ਕਰਨ ਦੀ ਬਜਾਏ ਉੱਥੇ ਇੱਕ ਨੌਜਵਾਨ ਕੰਨ ਨੂੰ ਫੋਨ ਲਗਾ ਕੇ ਆਉਂਦਾ ਹੈ ਅਤੇ Truck ਦੇ ਵਿੱਚੋਂ ਨਿਕਲੀਆਂ ਹੋਈਆਂ ਕੋਲਡ ਡਰਿੰਕਸ ਹੈ ਜਿਹੜੀਆਂ ਚੱਕ ਕੇ ਚਲਾ ਜਾਂਦਾ ਹੈ ਅਤੇ ਆਸਾਨੀ ਦੇ ਨਾਲ ਹੀ ਉਹ ਆਉਂਦਾ ਹੈ ਕੰਨ ਨੂੰ ਫੋਨ ਲਗਾ ਕੇ। ਉੱਥੇ ਕੋਲਡ ਡਰਿੰਕਸ ਪਈਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਪੂਰਾ ਪੈਕਟ ਹੈ, ਇੱਕ ਬੰਡਲ ਹੈ ਜਿਹੜਾ ਚੱਕ ਲੈਂਦਾ ਹੈ ਅਤੇ ਚੁੱਪ ਚਪੀਤੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਕੰਨ ਨੂੰ ਫੋਨ ਲਾ ਕੇ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Bureau report, Ludhiana live.